ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਆ, ਇੱਕ ਰੈਨੋਵੇਟ ਕੀਤੀ ਹੋਈ ਕੋਠੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਸਿੰਗਲ ਪੋਰਸ਼ਨ ਦੀ ਕੋਠੀ ਤੁਹਾਨੂੰ ਨਾਲ ਦਿਸ ਰਹੀ ਹੈ, ਉਹਦੇ ਨਾਲ ਦੀ ਸੀ ਇਹ ਕੋਠੀ ਜੀ, ਤੇ ਹੁਣ ਇਹਨੂੰ ਰੈਨੋਵੇਟ ਕੀਤਾ ਗਿਆ। ਜਿੰਨਾ ਏਰੀਆ ਇਹਦੇ 'ਚ ਜੋੜਿਆ 1100-1200 ਏਰੀਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਇਹਦੇ 'ਚ ਐਡ ਕੀਤਾ ਹੋਇਆ। ਤੇ ਉਹਦੇ ਨਾਲ ਫਰੰਟ ਐਲੀਵੇਸ਼ਨ ਦੇ ਵਿੱਚ ਵੀ ਕੁਛ ਨਾ ਕੁਛ ਚੇਂਜਸ ਕੀਤੀਆਂ ਨੇਗੀਆਂ। ਆਹ ਦੇਖੋ ਤੁਸੀਂ, ਉਹ ਕੋਠੀ ਦਿਖਾ ਦਿਓ ਨਾਲ। ਤੇ ਇਹਦੀ ਜੋ ਫਰੰਟ ਐਲੀਵੇਸ਼ਨ ਹੈ, ਇਹਦੇ 'ਚ ਕੁਛ ਨਾ ਕੁਛ ਚੇਂਜਸ ਨੇਗੀਆਂ, ਜਿੱਥੇ ਜਿੱਥੇ ਪਾਰਟੀਸ਼ਨ ਕੀਤੀ ਆ। ਦੇਖੋ, ਬਾਹਰਲੇ ਪਾਸੇ ਗਲਾਸ ਦੇਣ ਵਾਸਤੇ, ਇਹਨੂੰ ਨਵੀਂ ਲੁੱਕ ਦੇਣ ਵਾਸਤੇ। ਤੇ ਮਾਡਰਨ ਸਟਾਈਲ ਦੀ ਕੋਠੀ ਹੈ ਜੀ। ਆਪਾਂ ਤੁਹਾਨੂੰ ਉੱਪਰ ਜਿਹੜਾ ਏਰੀਆ ਜੋੜਿਆ ਉਹ ਦਿਖਾਉਣੇ ਆ, ਤੇ ਆਜੋ ਲੈ ਕੇ ਚੱਲਦੇ ਆ। ਤੇ ਡਰਾਇੰਗ ਰੂਮ ਦੇ ਏਰੀਆ ਦੇ ਵਿੱਚੋਂ ਇਹਦੀ ਐਂਟਰੀ ਹੈ ਜੀ। ਆਹ ਦੇਖੋ, ਇੱਧਰੋਂ ਆਪਾਂ ਡਰਾਇੰਗ ਰੂਮ ਦੇ ਵਿੱਚੋਂ ਐਂਟਰੀ ਕਰਦੇ ਹਾਂ। ਤੇ ਲੌਬੀ 'ਚ ਇੱਕ ਵਾਰੀ ਦਿਖਾ ਦਿਓ ਵੀ ਕਿੰਨੇ ਕੁ ਇਹਦੇ ਰੂਮ ਆ। ਤਿੰਨ ਕੁ ਰੂਮ ਇਹਦੇ ਥੱਲੇ ਬੈੱਡਰੂਮ ਨੇ ਜੀ, ਇੱਕ ਕਿਚਨ ਆ ਗਿਆ ਤੇ ਇੱਕ ਡਰਾਇੰਗ ਰੂਮ ਦਾ ਏਰੀਆ ਆ ਗਿਆ, ਉਹ ਤੁਸੀਂ ਦੇਖ ਹੀ ਲਿਆ। ਤੇ ਜਿਹੜੀ ਇਹਦੇ 'ਚ ਰੈਨੋਵੇਟ ਕੀਤਾ ਹੋਇਆ, ਜਿੰਨਾ ਕੁ ਮਕਾਨ ਜੋੜਿਆ ਹੋਇਆ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆ, ਫਸਟ ਫਲੋਰ ਦੇ ਉੱਤੇ। ਆ ਜਾਓ ਜੀ, ਲੈ ਕੇ ਚੱਲਦੇ ਹਾਂ ਤੁਹਾਨੂੰ। ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ ਜੀ, ਫਸਟ ਫਲੋਰ ਤੇ। ਜਿੰਨਾ ਕੁ ਏਰੀਆ ਇਹਦੇ 'ਚ ਐਡ ਕੀਤਾ, ਤੁਹਾਨੂੰ ਉਹ ਦਿਖਾਵਾਂਗੇ। ਉਹਦੇ ਨਾਲ ਸਿੰਗਲ ਪੋਰਸ਼ਨ ਤੋਂ ਡਬਲ ਪੋਰਸ਼ਨ ਦੀ ਕਿੰਨੀ ਸੋਹਣੀ ਕੋਠੀ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਫਸਟ ਫਲੋਰ ਦੇ ਉੱਤੇ ਆਏ ਹਾਂ ਜੀ। ਫਸਟ ਫਲੋਰ ਦੇ ਉੱਤੇ ਆਪਾਂ ਖੜੇ ਹਾਂ, ਜਿਹੜਾ ਇਹਦੇ 'ਚ ਏਰੀਆ ਐਡ ਕੀਤਾ ਕੋਠੀ 'ਚ। ਤੇ ਆਹ ਉੱਪਰੋਂ ਛੱਤ ਦਾ ਡਿਜ਼ਾਈਨ ਦਿਖਾ ਦਿਓ। ਆਪਾਂ ਲੌਬੀ ਦੇ ਵਿੱਚ ਆਏ ਹਾਂ, ਲੌਬੀ ਤੋਂ ਸ਼ੁਰੂ ਕਰਦੇ ਹਾਂ ਆਪਾਂ। 1100-1200 ਸਕੁਅਰ ਫੁੱਟ ਏਰੀਆ ਇਹਦੇ 'ਚ ਜੋੜਿਆ ਜੀ, ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਲੌਬੀ 'ਚੋਂ ਦਿਖਾ ਦਿਓ ਸਾਰਾ। ਪੇਂਟ ਵਗੈਰਾ ਕਰਕੇ ਤਿਆਰ ਕੀਤੀ ਹੋਈ ਬਾਈ ਉਹਨਾਂ ਨੇ। ਪੇਂਟ ਕੀਤੀ ਨੂੰ 2 ਸਾਲ ਹੋ ਗਏ ਵੈਸੇ, ਕੋਠੀ ਨੂੰ ਰੈਨੋਵੇਟ ਕੀਤੀ ਨੂੰ ਵੀ 2 ਸਾਲ ਹੋ ਗਏ। ਤੇ ਅੱਜ ਆਪਾਂ ਇਹਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਤੇ ਆਪਾਂ ਲੌਬੀ ਦੇ ਏਰੀਆ ਦੇ ਵਿੱਚੋਂ ਬਾਲਕੋਨੀ ਦਾ ਏਰੀਆ ਜੀ, ਆਹ ਦੇਖੋ, ਆਹ ਦਿਖਾ ਦਿਓ। ਇਧਰੋਂ ਫਰੰਟ ਹੈ ਜੀ। ਆਹ ਦੇਖੋ, ਇੱਥੇ ਆਪਾਂ ਕੁਰਸੀ ਵਗੈਰਾ ਡਾਹ ਕੇ ਬੈਠ ਸਕਦੇ ਹਾਂ, ਬਹੁਤ ਹਵਾਦਾਰ ਹੈ। ਇਹ ਬਾਲਕੋਨੀ ਦਾ ਏਰੀਆ ਹੋ ਗਿਆ ਜੀ, ਤੋਂ ਸਿੱਧੀ ਗੇਟ ਦੇ ਉੱਤੇ ਨਜ਼ਰ ਜਾਂਦੀ ਹੈ ਆਪਣੀ। ਤੇ ਹੁਣ ਆਪਾਂ ਸਟਾਰਟ ਕਰਦੇ ਜੀ ਇਹਦੇ ਬੈੱਡਰੂਮ ਜੋ ਕਿ ਉੱਪਰ ਬਣੇ ਹੋਏ ਨੇ, ਕੀ ਕੀ ਬਣਿਆ ਹੋਇਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕਿੰਨਾ ਸੋਹਣਾ ਰੂਪ ਦਿੱਤਾ ਇਹਨੂੰ, ਸਿੰਗਲ ਪੋਰਸ਼ਨ ਤੋਂ ਡਬਲ ਪੋਰਸ਼ਨ ਦੀ ਕੋਠੀ ਬਣ ਗਈ ਇਹ। ਤੇ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਆਏ ਹਾਂ ਜੀ। ਪਹਿਲੇ ਬੈੱਡਰੂਮ ਦੇ ਵਿੱਚ ਛੱਤ ਦਾ ਜੋ ਪੀਓਪੀ ਦਾ ਡਿਜ਼ਾਈਨ, ਉਹ ਵੀ ਦਿਖਾ ਦਿਓ ਬਾਈ। ਤੇ ਇਹਦੇ 'ਚ ਕੀ ਕੀ ਰੱਖਿਆ ਹੋਇਆ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਇਧਰੋਂ ਡਰੈਸਿੰਗ ਏਰੀਆ ਆ ਗਿਆ ਜੀ ਇੱਕ ਤਾਂ ਇਹਦਾ। ਆਹ ਦੇਖੋ, ਆਹ ਡਰੈਸਿੰਗ ਏਰੀਆ ਹੋ ਗਿਆ ਤੇ ਇੱਕ ਖੁੱਲਾ ਵਾਸ਼ਰੂਮ ਹੈ ਜੀ। ਤੇ ਉਹ ਗੇਟ ਜ਼ਰੂਰ ਦਿਖਾ ਦਿਓ ਉਹਦਾ। ਇੱਕ ਗੇਟ ਆਪਾਂ ਦੂਜੇ ਬੈੱਡਰੂਮ ਦੇ ਵਿੱਚ ਖੁੱਲਦਾ ਉਹ ਗੇਟ, ਉਹ ਆਪਾਂ ਤੁਹਾਨੂੰ ਉਧਰੋਂ ਦਿਖਾਉਣੇ ਆ। ਤੇ ਦੋਨੇ ਬੈੱਡਰੂਮਾਂ ਨੂੰ ਜੋੜਦਾ ਇੱਕ ਬਹੁਤ ਵਧੀਆ ਕਨਸੈਪਟ ਦੇ ਕੇ ਇੱਕ ਦੋ ਬੈੱਡਰੂਮ ਦਿੱਤੇ ਉੱਪਰ, ਦੋਨਾਂ ਨੂੰ ਵਾਸ਼ਰੂਮ, ਦੋਨਾਂ ਨੂੰ ਇੱਕੋ ਹੀ ਵਾਸ਼ਰੂਮ ਅਟੈਚ ਹੈ ਜੀ। ਆਪਾਂ ਤੁਹਾਨੂੰ ਉਧਰੋਂ ਦੂਜੇ ਬੈੱਡਰੂਮ ਚੋਂ ਦਿਖਾਵਾਂਗੇ। ਤੇ ਇਹਦੇ ਨਾਲ ਬਾਹਰਲੇ ਪਾਸੇ ਜੋ ਆਪਾਂ ਇਹਨੂੰ ਬਰਾਂਡਾ ਕਹਿ ਸਕਦੇ ਹਾਂ, ਫਰੰਟ ਲੁੱਕ ਦਿੱਤੀ ਹੈ ਇਹਦੇ ਨਾਲ, ਆਹ ਦੇਖੋ। ਤੇ ਬਾਈ ਹੋਰਾਂ ਨੇ ਫਰੰਟ ਐਲੀਵੇਸ਼ਨ ਦੇ ਉੱਤੇ ਜਿਹੜੀ ਉਹ ਪਹਿਲਾਂ ਕੋਠੀ ਦੇਖੀ ਹੈ ਤੁਸੀਂ ਨਾਲ, ਇੱਕ ਕੋਠੀ ਪਹਿਲਾਂ ਦੀ ਉਵੇਂ ਹੀ ਆ ਤੇ ਇੱਕ ਰੈਨੋਵੇਟ ਕਰਤੀ ਜੀ ਇਹ। ਇਹ ਤੁਹਾਨੂੰ ਦਿਖਾਉਣੇ ਆ। ਇਧਰੋਂ ਸਟੀਲ ਨਹੀਂ ਲੱਗੀ ਹੋਈ ਉਧਰਲੇ ਪਾਸੇ, ਤੇ ਤੁਸੀਂ ਦੇਖਿਆ ਹੀ ਆ ਫਰੰਟ ਦੇ ਵਿੱਚ, ਤੇ ਵਿੱਚ ਇਹਦੇ ਗਲਾਸ ਲਾਤਾ ਜੀ, ਆਹ ਦੇਖੋ। ਤੇ ਆਹ ਚੀਜ਼ਾਂ ਨਾਲ ਇਹਨੂੰ ਫਰੰਟ ਲੁੱਕ ਦੇਤੀ। ਇੱਥੇ ਐਂਗਲਾਂ ਵਗੈਰਾ ਫਿੱਟ ਕਰਕੇ, ਬਹੁਤ ਸਖਤ ਨੇਗੀਆਂ ਇਹ ਲੋਹੇ ਦੀਆਂ। ਤੇ ਇਧਰੋਂ ਆਪਾਂ ਦਿਖਾਈਏ ਤੁਹਾਨੂੰ, ਇਧਰੋਂ ਬਾਲਕੋਨੀ ਆ ਗਈ ਜੀ, ਆਹ ਦੇਖੋ।
ਤਿੰਨ ਭਾਗਾਂ ਦੇ ਵਿੱਚ ਪਾਰਟੀਸ਼ਨ ਕਰਤੀ ਇਹਦੀ। ਬਾਹਰ ਬਰਾਂਡਾ ਹੋ ਗਿਆ, ਇਧਰੋਂ ਬਾਲਕੋਨੀ ਹੋ ਗਈ ਤੇ ਉਧਰ ਆਪਾਂ ਲੌਬੀ ਦੇ ਵਿੱਚੋਂ ਤੁਹਾਨੂੰ ਦਿਖਾਈ ਦਿੱਤੀ ਸੀ। ਤੇ ਦੂਜੇ ਬੈੱਡਰੂਮ ਦਾ ਇੱਧਰ ਗੇਟ ਆ ਗਿਆ, ਆਪਾਂ ਤੁਹਾਨੂੰ ਇਹ ਅੰਦਰ ਤੋਂ ਵੀ ਦਿਖਾਵਾਂਗੇ। ਆ ਜਾਓ, ਲੈ ਕੇ ਚੱਲਦੇ ਹਾਂ। ਤੇ ਆਪਾਂ ਹੁਣ ਇੱਧਰੋਂ ਆਪਾਂ ਪਹਿਲੇ ਬੈੱਡਰੂਮ ਦੇ ਵਿੱਚੋਂ ਹੀ ਆਪਾਂ ਦੂਜੇ ਬੈੱਡਰੂਮ ਦੇ ਵਿੱਚ ਜਾਵਾਂਗੇ। ਤੇ ਨਵਾਂ ਨਵੇਂ ਇਹਦੇ 'ਚ ਕੀ ਕੀ ਐਡ ਕਰਕੇ ਇਹਨੂੰ ਡਬਲ ਪੋਰਸ਼ਨ ਦਾ ਰੂਪ ਦਿੱਤਾ, ਉਹ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾ ਰਹੇ ਹਾਂ। ਬਾਹਰੋਂ ਤੁਸੀਂ ਦੇਖ ਹੀ ਲਿਆ। ਹੁਣ ਆਪਾਂ ਪਹਿਲੇ ਬੈੱਡਰੂਮ ਦੇ ਵਿੱਚੋਂ ਸਾਰਾ ਦੇਖ ਲਿਆ ਜੀ, ਬਾਹਰਲੇ ਪਾਸੇ ਵੀ ਤੁਹਾਨੂੰ ਦਿਖਾਤੀ ਬਾਲਕੋਨੀ ਵਗੈਰਾ। ਤੇ ਹੁਣ ਇਹ ਦੂਜਾ ਬੈੱਡਰੂਮ ਹੈ ਜੀ, ਇਹ ਵੀ ਖੁੱਲ੍ਹਾ ਬੈੱਡਰੂਮ ਹੈ। ਤੇ ਇਹਦੇ 'ਚ ਜੋ ਆਪਾਂ ਵਾਸ਼ਰੂਮ ਦੀ ਗੱਲ ਕਰਦੇ ਸੀ, ਉਹ ਗੇਟ ਆ ਗਿਆ ਉਹਦਾ, ਵੈਸੇ ਇੱਧਰੋਂ ਬੰਦ ਆ ਤੇ ਉਧਰਲੇ ਵਾਸ਼ਰੂਮ ਦੇ ਨਾਲ ਅਟੈਚ ਆ। ਦੋਨੇ ਬੈੱਡਰੂਮਾਂ ਨੂੰ ਇੱਕ ਵਾਸ਼ਰੂਮ ਨਾਲ ਅਟੈਚ ਕਰਤਾ ਜੀ, ਡਰੈਸਿੰਗ ਏਰੀਆ ਉਧਰਲੇ 'ਚ ਦੇਤਾ। ਤੇ ਇਹਦਾ ਇੱਕ ਬਾਹਰਲੇ ਪਾਸੇ ਗੇਟ ਬਾਲਕੋਨੀ ਦੇ ਵਿੱਚ, ਉਹ ਵੀ ਦਿਖਾ ਦਿਓ। ਤੇ ਦੋਸਤੋ, ਕਿਵੇਂ ਲੱਗਿਆ ਪਲਾਨ ਤੁਸੀਂ ਦੱਸਣਾ ਜ਼ਰੂਰ। ਬਹੁਤ ਸੋਹਣੀ ਰੈਨੋਵੇਸ਼ਨ ਕੀਤੀ ਹੈ, 1200 ਏਰੀਆ ਵਿੱਚ ਜੋੜ ਕੇ, 1100-1200 ਏਰੀਆ ਵਿੱਚ ਜੋੜ ਕੇ ਇੱਕ ਸਿੰਗਲ ਪੋਰਸ਼ਨ ਦੀ ਕੋਠੀ ਨੂੰ ਡਬਲ ਪੋਰਸ਼ਨ ਦਾ ਰੂਪ ਦਿੱਤਾ। ਤੇ ਬਾਹਰੋਂ ਤੁਸੀਂ ਫਰੰਟ ਐਲੀਵੇਸ਼ਨ ਦੇਖ ਹੀ ਲਿਆ। ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਤੇ ਰੈਨੋਵੇਟ ਕੋਠੀਆਂ ਦੇਖਣ ਵਾਸਤੇ ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਹਾਂ। ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ ਜੀ।